ਸੱਚ ਹੀ ਕਹਿੰਦੇ ਆ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਇਹੋ ਜਿਹੇ ਸ਼ੌਂਕ ਦੇ ਨਾਲ ਹੀ ਬਣਿਆ ਹੋਇਆ ਤੁਹਾਨੂੰ ਅੱਜ ਇੱਕ ਫਾਰਮ ਹਾਊਸ ਦਿਖਾ ਰਹੇ ਆ। ਦੋਸਤੋ, ਇਹ ਫਾਰਮ ਹਾਊਸ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਸੀਤੋ ਗੁੰਨੋ ਦੇ ਨੇੜੇ ਬਣਿਆ ਹੋਇਆ। ਪਿੰਡ ਸੀਤੋ ਗੁੰਨੋ ਦੇ ਰਹਿਣ ਵਾਲੇ ਸੰਜੀਵ ਗੁਦਾਰਾ ਜੀ ਨੇ ਇਹ ਆਪਣਾ ਸ਼ੌਂਕ ਦਾ ਇੱਕ ਫਾਰਮ ਹਾਊਸ ਬਣਾਇਆ ਆਪਣੇ ਖੇਤਾਂ ਦੇ ਵਿੱਚ, ਤੇ ਇਸ ਦਾ ਨਜ਼ਾਰਾ ਬਹੁਤ ਖੂਬਸੂਰਤ ਹੈ। ਦੋਸਤੋ, ਜਿਹੜਾ ਇਹ ਅਬੋਹਰ ਤੇ ਸੀਤੋ ਦਾ ਏਰੀਆ, ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਕਿੰਨੂ ਦੇ ਬਾਗ ਨੇ ਉਹਨਾਂ ਦੀ ਖੇਤੀ ਹੁੰਦੀ ਆ, ਤੇ ਬਾਗ ਦੇ ਖੇਤ ਆਮ ਹੀ ਦੇਖੇ ਜਾਂਦੇ ਆ, ਤੇ ਇਹ ਫਾਰਮ ਹਾਊਸ ਵੀ ਜਿਹੜਾ ਬਾਗ ਦੇ ਖੇਤਾਂ ਦੇ ਵਿੱਚ ਬਣਿਆ ਹੋਇਆ। ਤੇ ਆਓ ਆਪਾਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਨੂੰ ਡਿਜ਼ਾਈਨ ਕੀਤਾ ਗਿਆ। ਇਹ ਦੋਸਤੋ, ਥੱਲੇ ਮਿੱਟੀ ਇਕੱਠੀ ਕਰਕੇ ਇਸ ਨੂੰ ਬਾਗ ਦੇ ਵਿੱਚੋਂ ਉੱਚਾ ਕਰਕੇ ਬਣਾਇਆ ਹੋਇਆ ਹੈ। ਬਹੁਤ ਖੂਬਸੂਰਤ ਵਿਊ ਆ, ਦੂਰ ਤੋਂ ਸੜਕ ਤੋਂ ਲੰਘਦਿਆਂ ਇਹ ਫਾਰਮ ਹਾਊਸ ਨਜ਼ਰ ਆਉਂਦਾ, ਤੇ ਇਸ ਦੇ ਆਸੇ-ਪਾਸੇ ਜਿਹੜਾ ਉਹ ਘਾਹ ਵਗੈਰਾ ਲਗਾ ਕੇ ਉੱਪਰ ਲਾਈਟਿੰਗ ਲਗਾਈ ਆ, ਰਾਤ ਦਾ ਨਜ਼ਾਰਾ ਵੀ ਬੜਾ ਖੂਬਸੂਰਤ ਹੁੰਦਾ। ਇਹ ਛੋਟਾ ਜਿਹਾ ਇੱਥੇ ਸਵਿਮਿੰਗ ਪੂਲ ਵਿੱਚ ਦਿੱਤਾ ਹੋਇਆ ਹੈ, ਇਹ ਵੀਡੀਓ ਦੇ ਵਿੱਚ ਦੇਖ ਰਹੇ ਆ। ਦੋਸਤੋ, ਇਹ ਵੀਡੀਓ ਥੋੜਾ ਟਾਈਮ ਪਹਿਲਾਂ ਕੀਤੀ ਸੀ, ਇਸ ਕਰਕੇ ਹਾਲੇ ਉਦੋਂ ਪਾਣੀ ਵਗੈਰਾ ਇਹਦੇ ਵਿੱਚ ਨਹੀਂ ਭਰਿਆ ਸੀ। ਤੇ ਇਹ ਸਾਹਮਣੇ ਇਹਦੇ ਵਿੱਚ ਕਿਚਨ ਤੇ ਬੈੱਡਰੂਮ ਨਾਲ ਦਿੱਤਾ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਸ ਦਾ ਬਹੁਤ ਖੂਬਸੂਰਤ ਵਿਊ ਆ, ਕਿਉਂਕਿ ਆਸੇ-ਪਾਸੇ ਚਾਰ ਚਫੇਰੇ ਖੇਤ ਆ, ਮੇਨ ਰੋਡ ਤੋਂ ਦੂਰ ਹੋਣ ਕਰਕੇ ਜਿਹੜਾ ਸ਼ੋਰ ਸ਼ਰਾਬਾ ਉਹ ਵੀ ਬਿਲਕੁਲ ਨਹੀਂ ਹੈ, ਬਿਲਕੁਲ ਸ਼ਾਂਤ ਜਿਹੀ ਜਗ੍ਹਾ ਤੇ ਬਣਿਆ ਹੋਇਆ, ਇੱਕ ਵੱਖਰਾ ਸਕੂਨ ਮਿਲਦਾ। ਇਹ ਉੱਪਰਲੇ ਪਾਸੇ ਬੈਠਣ ਦੇ ਵਾਸਤੇ ਸਿਟਿੰਗ ਏਰੀਆ, ਜਿੱਥੋਂ ਦੂਰ ਦੂਰ ਤੱਕ ਸਾਰੇ ਖੇਤਾਂ ਦੀ ਹਰਿਆਲੀ ਉਹ ਨਜ਼ਰ ਆਉਂਦੀ ਆ ਤੇ ਬਾਗ ਦਾ ਵਿਊ ਨਜ਼ਰ ਆਉਂਦਾ ਹੈ। ਇਹ ਇੱਕ ਪਾਸੇ ਹਾਲੇ ਤਿਆਰ ਕਰਨ ਵਾਲਾ ਹੈ, ਉੱਪਰ ਇਸ ਦੇ ਝੌਂਪੜੀ ਵਗੈਰਾ ਬਣਾਉਣੀ ਆ। ਸਰਦੀ ਦੇ ਵਿੱਚ ਇੱਥੇ ਅੱਗ ਵਗੈਰਾ ਇਹਦੇ ਵਿੱਚ ਬਾਲ ਕੇ ਸੇਕਣ ਵਾਸਤੇ ਉਸ ਲਈ ਤਿਆਰ ਕੀਤਾ ਜਾ ਰਿਹਾ ਹੈ। ਤੇ ਇਹ ਦੋਸਤੋ, ਜਿਸ ਤਰ੍ਹਾਂ ਆਪਾਂ ਥੱਲਿਓਂ ਤੁਹਾਨੂੰ ਦਿਖਾ ਰਹੇ ਹਾਂ, ਇਹ ਬੈੱਡਰੂਮ ਇਸ ਦੇ ਵਿੱਚ ਬਣਿਆ ਹੋਇਆ, ਬਹੁਤ ਸੋਹਣਾ ਲਗਜ਼ਰੀ ਬੈੱਡਰੂਮ ਆ। ਇਹ ਅੰਦਰ ਦਾ ਵਿਊ ਦਿਖਾ ਰਹੇ ਆ। ਇਸ ਦੇ ਬਿਲਕੁਲ ਨਾਲ ਵਾਲੇ ਪਾਸੇ ਕਿਚਨ ਬਣੀ ਹੋਈ ਆ ਇੱਕ ਛੋਟੀ ਜਿਹੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ ਸਿਟਿੰਗ ਏਰੀਆ ਤੇ ਸਾਹਮਣੇ ਜਿਹੜਾ ਇਹ ਕਿਚਨ ਦਾ ਪੋਰਸ਼ਨ ਦਿੱਤਾ ਗਿਆ। ਬਹੁਤ ਵਧੀਆ ਤਰੀਕੇ ਦੇ ਨਾਲ ਬਹੁਤ ਥੋੜ੍ਹੀ ਜਿਹੀ ਥਾਂ ਤੇ ਇਹ ਫਾਰਮ ਹਾਊਸ ਆ ਜਿਹੜਾ ਡਿਜ਼ਾਈਨ ਕੀਤਾ ਗਿਆ ਹੈ। ਦੋਸਤੋ, ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਸ਼ੌਂਕ ਦੇ ਨਾਲ ਬਣਦੀਆਂ ਨੇ, ਤੇ ਇਹ ਖੇਤਾਂ ਦੇ ਵਿੱਚ ਜਿਸ ਤਰ੍ਹਾਂ ਇਸ ਦਾ ਵਿਊ ਆ ਤੇ ਇਸ ਨੂੰ ਵੱਖਰੇ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਗਿਆ।
ਦੋਸਤੋ, ਇਹ ਤੁਸੀਂ ਦੇਖ ਰਹੇ ਸੀ ਗੁਦਾਰਾ ਫਾਰਮ ਹਾਊਸ। ਤੁਹਾਨੂੰ ਇਸ ਫਾਰਮ ਹਾਊਸ ਦਾ ਵਿਊ ਤੇ ਆਸੇ-ਪਾਸੇ ਦਾ ਨਜ਼ਾਰਾ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਆ ਜੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝਾ ਜਰੂਰ ਕਰਿਓ। ਦੋਸਤੋ, ਜੇਕਰ ਤੁਹਾਡਾ ਵੀ ਕੋਈ ਇਸ ਤਰੀਕੇ ਦਾ ਫਾਰਮ ਹਾਊਸ ਆ ਤਾਂ ਤੁਸੀਂ ਵੀ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਰਾਬਤਾ ਜਰੂਰ ਕਰਿਆ ਜੇ ਤੇ ਆਪਾਂ ਉਸ ਦੀ ਵੀਡੀਓ ਬਣਾ ਕੇ ਵੀ ਜਿਹੜੀ ਦੋਸਤਾਂ ਦੇ ਨਾਲ ਸਾਂਝੀ ਕਰਾਂਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।